ਇੱਕ ਜ਼ਰੂਰੀ ਬੇਨਤੀ ਹੈ ਸੰਗਤਾਂ ਨੂੰ, ਜ਼ਰੂਰੀ ਬੇਨਤੀ ਹੈ ਸੰਗਤਾਂ ਨੂੰ, ਜੋ ਕਿ ਵੋਟਾਂ ਦਾ ਮਾਹੌਲ ਚੱਲ ਰਿਹਾ ਹੈ ਅਤੇ ਆਪਣੀ ਅਣਖ ਨੂੰ, ਆਪਣੀ ਜ਼ਮੀਰ ਨੂੰ ਜਿਉਂਦਾ ਰੱਖ ਕੇ ਆਪਾਂ ਵੋਟ ਪਾਉਣੀ ਹੈ, ਕਿਉਂਕਿ ਸਰਕਾਰਾਂ ਬਣਾਉਣ ਵਾਲੇ ਵੀ ਅਸੀਂ ਹੁੰਨੇ ਆ ਤੇ ਬਾਅਦ ਦੇ ਵਿੱਚ ਪਛਤਾਉਣ ਵਾਲੇ ਵੀ ਅਸੀਂ ਹੁੰਨੇ ਆ। ਤੇ ਪਹਿਲਾਂ ਹੀ ਕਿਉਂ ਨਾ ਸੋਚ ਸਮਝ ਕੇ ਕਦਮ ਚੁੱਕਿਆ ਜਾਵੇ। ਖਾਸ ਕਰਕੇ ਬੇਨਤੀ ਕਰਾਂਗੇ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਆਜ਼ਾਦ ਉਮੀਦਵਾਰ ਖੜੇ ਹੋਏ ਨੇ ਖਡੂਰ ਸਾਹਿਬ ਤੋਂ। ਗੱਲ ਇੱਥੇ ਅਣਖਾਂ ਦੀ ਆ ਗਈ ਹੈ, ਗੱਲ ਇੱਥੇ ਸਾਡੀ ਸੁੱਤੀ ਹੋਈ ਜ਼ਮੀਰ ਦੀ ਹੈ। ਆਓ ਇਹੀ ਧਾਰਨਾ ਪੜ੍ਹ ਕੇ ਆਪਾਂ ਸਮਾਪਤੀ ਕਰੀਏ। ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਏ। ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਏ।
ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਏ। ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਈ। ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਏ। ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਏ।
ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਏ। ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਏ।
ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਏ। ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਈ। ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਏ। ਵੋਟਾਂ ਪਾ ਦਿਓ ਖਡੂਰ ਸਾਹਿਬ ਵਾਲਿਓ, ਅਣਖਾਂ ਤੇ ਗੱਲ ਆ ਗਏ। ਹਾਂ।
ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਹੈ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਕੌਮ ਜੋ ਜਰ ਜਾਂਦੀ। ਤਾਗਾ ਤਾਗਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ, ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂੰ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਇਸ ਕਰਕੇ ਭਾਈ ਸਾਡਾ ਤੇ ਇਤਿਹਾਸ ਹੀ ਬੜਾ ਗੌਰਵਮਈ ਹੈ। ਆਪਣੇ ਪਿਛੋਕੜ ਨੂੰ ਯਾਦ ਰੱਖੀਏ, ਆਪਣੇ ਇਤਿਹਾਸ ਨੂੰ ਯਾਦ ਰੱਖੀਏ, ਆਪਣੀਆਂ ਸ਼ਹਾਦਤਾਂ ਨੂੰ ਯਾਦ ਰੱਖੀਏ। ਸੋ ਇੱਕ ਜ਼ਰੂਰੀ ਬੇਨਤੀ ਸੰਗਤਾਂ ਨੂੰ ਹੋਰ ਹੈ, 6 ਜੂਨ ਆ ਰਹੀ ਹੈ। 6 ਜੂਨ ਤੱਕ ਆਪਾਂ 1 ਤਰੀਕ ਤੋਂ 6 ਤਰੀਕ ਤੱਕ ਬੀਬੀਆਂ, ਭੈਣਾਂ, ਮਾਤਾਵਾਂ ਨੇ ਕਾਲੇ ਰੰਗ ਦੀਆਂ ਚੁੰਨੀਆਂ ਦੁਪੱਟੇ ਲੈਣੇ ਹਨ ਅਤੇ ਸਾਰੇ ਭਾਈਆਂ ਨੇ, ਵੀਰਾਂ, ਬਜ਼ੁਰਗਾਂ ਨੇ ਕਾਲੇ ਰੰਗ ਦੀਆਂ ਹੀ ਦਸਤਾਰਾਂ ਸਜਾਉਣੀਆਂ ਨੇ। 6 ਜੂਨ 1984 ਵਾਲਾ ਦਿਨ ਆ ਰਿਹਾ ਹੈ, ਜਿਹੜੀ ਸਮੇਂ ਦੀ ਜ਼ਾਲਮ ਸਰਕਾਰ ਨੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ। ਛੋਟੇ ਛੋਟੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਸ਼ਹਾਦਤਾਂ ਦਾ ਜਾਮ ਦਿੱਤਾ। ਉਹ ਦਿਨ ਆ ਰਿਹਾ ਜੂਨ 1984 ਵਾਲਾ। ਸੋ ਇਸ ਦੇ ਬਾਬਤ ਆਪਾਂ ਜੋ ਅਕਾਲ ਤਖਤ ਸਾਹਿਬਾਨ ਵੱਲੋਂ, ਸਿੰਘ ਸਾਹਿਬਾਨਾਂ ਵੱਲੋਂ ਸੰਦੇਸ਼ ਆਇਆ, ਉਸ ਤੇ ਆਪਾਂ ਪਹਿਰਾ ਦੇਣਾ ਹੈ। ਸੋ ਆਓ ਹੁਣ ਸਾਰੀਆਂ ਸੰਗਤਾਂ ਬੜੇ ਪਿਆਰ ਸਤਿਕਾਰ ਦੇ ਨਾਲ ਸ਼ਲੋਕ ਸਰਵਣ ਕਰੀਏ, ਉਪਰੰਤ ਅਰਦਾਸ, ਹੁਕਮਨਾਮੇ, ਗੁਰੂ ਕੀਆਂ ਦੇਗਾਂ ਪ੍ਰਾਪਤ ਕਰਕੇ ਫਿਰ ਸੰਗਤਾਂ ਨੇ ਜਾਣ ਦੀ ਕਿਰਪਾਲਤਾ ਕਰਨੀ ਹੈ ਜੀ। ਧਰ ਜੀਅਰੇ ਇੱਕ ਟੇਕ ਤੂੰ ਲਾਹੇ ਬਿਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਜੋ ਮੰਗਹਿ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਾਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਆਪੋ ਆਪਣੀ ਕੇ ਨੇੜੇ ਕੇ ਦੂਰ।
ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੇ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਜੀ ਨਾਨਕ ਤੇ ਮੁਖ ਉਜਲੇ, ਕੇਤੇ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।